ਦੁਆਬੇ ਤੇ ਮਾਲਵੇ ਨੂੰ ਜੋੜਦਾ ਸਤਲੁਜ ਪੁਲ, ਜੋ ਕਿ ਆਏ ਦਿਨ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਹੈ, ਉੱਥੇ ਇੱਕ ਟਰੱਕ ਪਲਟਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਕਥਾਵਾਚਕ ਭਾਈ ਜਸਵੀਰ ਸਿੰਘ ਨੇ ਦੱਸਿਆ ਕਿ ਉਹ ਪਟਿਆਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਉਪਰੰਤ ਘਰ ਦਾ ਸਾਰਾ ਸਮਾਨ ਤੇ ਗੁਰਬਾਣੀ ਦੀਆਂ ਪੋਥੀਆਂ ਲੈ ਕੇ ਅੰਮ੍ਰਿਤਸਰ ਸਾਹਿਬ ਜਾ ਰਹੇ ਸਨ। ਉਹਨਾਂ ਦੱਸਿਆ ਕਿ ਜਦੋਂ ਉਹ ਮਾਛੀਵਾੜਾ ਨਜ਼ਦੀਕ ਸਤਲੁਜ ਦਰਿਆ ਪੁਲ ਤੇ ਪੁੱਜੇ ਤਾਂ ਉਹਨਾਂ ਦਾ ਟਰੱਕ ਅੱਗੇ ਨਾ ਲੰਘਣ ਦਿੱਤਾ ਗਿਆ। ਉਹਨਾਂ ਆਰੋਪ ਲਗਾਇਆ ਕਿ ਦੋ ਸੌ ਰੁਪਏ ਲੈਣ ਦੇ ਬਾਵਜੂਦ ਵੀ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦਾ ਵਾਹਨ ਅੱਗੇ ਨਾ ਲੰਘਣ ਦਿੱਤਾ ਤੇ ਉਸ ਉੱਪਰ ਡੰਡੇ ਵੀ ਮਾਰੇ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਜਦੋਂ ਟਰੱਕ ਉਹ ਵਾਪਸ ਕਰਨ ਲੱਗੇ ਤਾਂ ਉਹਨਾਂ ਦਾ ਟਰੱਕ ਸੜਕ ਦੇ ਕਿਨਾਰੇ ਪਈ ਖੱਡ ਕਰਕੇ ਪਲਟ ਗਿਆ, ਜਿਸ ਨਾਲ ਉਹਨਾਂ ਦੇ ਘਰ ਦਾ ਸਾਰਾ ਸਮਾਨ ਤੇ ਪੋਥੀਆਂ ਵੀ ਪੰਜਾਹ ਫੁੱਟ ਦੇ ਕਰੀਬ ਹੇਠਾਂ ਜਾ ਗਿਰੀਆਂ ਅਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਜਦੋਂ ਘਨੌਰ ਹਾਈਟੈਕ ਨਾਕੇ ਤੇ ਮੌਜੂਦ ਸਹਾਇਕ ਥਾਣੇਦਾਰ ਮੰਗਾ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਰਾਤ ਜੋ ਟਰੱਕ ਪਲਟਣ ਵਾਲੀ ਘਟਨਾ ਵਾਪਰੀ ਹੈ, ਉਹ ਬਹੁਤ ਹੀ ਮੰਦਭਾਗੀ ਹੈ। ਉਹਨਾਂ ਕਿਹਾ ਕਿ ਮੁਲਾਜ਼ਮ ਦੇ ਵੱਲੋਂ ਪਰਿਵਾਰ ਨਾਲ ਕੀਤੇ ਦੁਰਵਿਵਹਾਰ ਸੰਬੰਧੀ ਉਹਨਾਂ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ।
ਮੈਂ ਪਿੱਛੇ ਚੱਲ। ਮੈਂ ਮੁੰਡਾ ਬੁੱਢਾ ਖੜਾ ਨਾਲ ਦਾ, ਕਹਿੰਦਾ ਵੀ ਪੁੱਛ ਲਓ ਕੀ ਕਹਿੰਦੇ, ਵੀ ਕੀ ਪਤਾ ਮੰਨੇ ਜਾਣ। ਉਹ ਕਹਿੰਦਾ ਦੋ ਸੌ ਰੁਪਇਆ ਦੇ ਨੂੰ ਹੁਣੇ ਭਜਾ ਦਿੰਦੇ ਆਪਾਂ। ਉਹ ਕਹਿੰਦਾ ਤੂੰ ਗੱਡੀ ਪਿੱਛੇ ਮੋੜ, ਤੇਰਾ ਹੱਲ ਤੇਰਾ ਕੋਈ ਡੰਡਾ ਪਰੇਡਾ ਨਹੀਂ। ਕਹਿੰਦਾ ਪਿੱਛੇ ਕੋਲ ਗੱਡੀ, ਕੋਈ ਡੰਡੇ ਹੀ ਮਾਰੇ ਬੁੱਢੇ ਤੇ ਉਹ ਬੁੱਢਾ ਫਿਰ ਡਰ ਡਰਦਾ ਮਾਰਾ ਭਜਾ ਲੰਘ ਗਿਆ ਰਾਤ।
ਤੇ ਪੈਸੇ ਵੀ ਲੈਣੇ ਨੇ?
ਦੋ ਸੌ ਰੁਪਇਆ ਲਿਆ।
ਅੱਛਾ ਜੀ, ਗੱਡੀ ਲੰਘਣ ਕਿਉਂ ਨਹੀਂ ਦੇ ਰਹੇ, ਕੀ ਕਹਿੰਦੇ?
ਉਹ ਕਹਿੰਦੇ ਤੁਸੀਂ ਆਏ ਕੀ ਕਰਨ ਇੱਧਰ ਹੋ? ਮੈਂ ਰਸਤਾ ਹੈਗਾ ਤਾਂ ਹੀ ਆਇਆ ਇੱਧਰ। ਪੁੱਛ ਕੇ ਮੈਂ ਆਇਆ ਪਹਿਲਾਂ ਸਮਰਾਲੇ ਤੋਂ, ਮੈਂ ਰਸਤਾ ਚੱਲਦਾ, ਕਹਿੰਦਾ ਵੀ ਚੱਲਦਾ।
ਹੂੰ
ਕੰਨੇ ਖੜੇ ਬਹੁਤ, ਮੈਂ ਕਿਹਾ ਰਸਤਾ ਹੈਗਾ, ਕਿਆ ਸਾਈਡ ਤੋਂ ਕਰਕੇ ਲੰਘਾ ਦਿੰਦੇ।
ਮਹਾਰਾਜ ਦੀ ਪੋਥੀਆਂ ਸੀਗੀਆਂ?
ਹਾਂਜੀ, ਹਾਂਜੀ।
ਬਚਾ ਲਿਆ ਕਿ ਕਿੰਨਾ ਕੁ ਸੀ ਕੀ ਪਲਟਿਆ ਜਦੋਂ ਟਰੱਕ, ਕਿੰਨਾ ਕੁ ਗਿਆ ਥੱਲੇ ਸਮਾਨ?
ਸਮਾਨ ਤਾਂ ਖਾਸਾ ਗਿਆ ਜੀ, ਪੂਰੀ ਗੱਡੀ ਹੋ ਗਈ ਥੱਲੇ।
ਮਹਾਰਾਜ ਦੀ ਪੋਥੀਆਂ ਸੀਗੀਆਂ?
ਹਾਂਜੀ, ਹਾਂ, ਥੱਲੇ ਗਿਆ ਜੀ।
ਤੇ ਉਹਨਾਂ ਨੂੰ ਕਾਰ ਦੇ ਨਾਲ ਚੱਕ ਲਿਆ ਗਿਆ ਥੱਲੇ ਜਾਂ ਕਿੱਦਾਂ ਕੀ ਕੀਤਾ ਗਿਆ?
ਉਹ ਚੱਕਿਆ ਜੀ, ਹੁਣ ਹੌਲੀ ਹੌਲੀ ਕਢਾ ਰਹੇ ਨਾਲ।
ਬਾਕੀ ਸਮਾਨ ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੇਰਾ ਨੁਕਸਾਨ ਹੈ ਬਾਬਾ ਜੀ ਦਾ ਡੇਢ ਲੱਖ ਦਾ ਨੁਕਸਾਨ ਹੈ, ਤੀਹ ਪੈਂਤੀ ਹਜ਼ਾਰ ਦਾ ਮੇਰਾ ਜੀ।
ਜਸਵੀਰ ਸਿੰਘ, ਮੈਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਗੁਰਦੁਆਰਾ ਰੋੜੀ ਸਾਹਿਬ ਚਹਿਲ ਵਿਖੇ ਸੇਵਾ ਕਰ ਰਿਹਾ ਸੀ ਇੱਕੀ ਸਾਲ ਤੋਂ ਜੀ। ਕੱਲ੍ਹ ਪ੍ਰਬੰਧਕ ਕਮੇਟੀ ਨੇ ਤੇ ਪਿੰਡਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਮੈਨੂੰ, ਗੁਰੂ ਘਰ ਦੀਆਂ ਕਮੇਟੀਆਂ ਨੇ ਸਨਮਾਨਿਤ ਕਰਕੇ ਭੇਜਿਆ। ਮੈਂ ਅੰਮ੍ਰਿਤਸਰ ਨਿਵਾਸ ਕਰਨ ਵਾਸਤੇ ਜਾ ਰਿਹਾ ਸੀ, ਆਪਣਾ ਨਿੱਜੀ ਸਮਾਨ ਲੈ ਕੇ ਜਾ ਰਿਹਾ ਸੀਗਾ ਤੇ ਆਪਣਾ ਇੱਥੇ ਅ, ਗੁਰਦ ਆਪਣੇ ਦਰਿਆ ਦੇ ਕੋਲ, ਸਤਲੁਜ ਦਰਿਆ ਤੇ ਇੱਥੇ ਆ ਕੇ ਜਦੋਂ ਅਸੀਂ ਪੁਲ ਪਾਸ ਕਰ ਪਾਸ ਕਰਨ ਲੱਗੇ ਤਾਂ ਪੁਲਿਸ ਵਾਲਿਆਂ ਨੇ ਸਾਡੀ ਜਿਹੜੀ ਗੱਡੀ ਉਹਨੂੰ ਪਿੱਛੇ ਡੰਡੇ ਮਾਰ ਕੇ ਭੇਜਿਆ, ਪਿੱਛੇ ਬੈਕ ਕਰੋ, ਬੈਕ ਕਰੋ, ਅੱਗੇ ਨਹੀਂ ਜਾਣੀ। ਦੋ ਸੌ ਰੁਪਈਆ ਵੀ ਲੈ ਲਿਆ ਸਾਡੇ ਤੋਂ ਤੇ ਦੂਜਾ ਬੰਦਾ ਆ ਕੇ ਗਾਲਾਂ ਵੀ ਕੱਢੀਆਂ, ਬੁਰਾ ਭਲਾ ਵੀ ਬੋਲਿਆ। ਉਹਨੇ ਬੋਲ ਕੇ ਫਿਰ ਗੱਡੀ ਸਾਡੀ ਬੈਕ ਲਵਾਈ ਡਰਾਈਵਰ ਨੂੰ ਕਹਿ ਕੇ। ਡਰਾਈਵਰ ਡਰ ਗਿਆ। ਬੈਕ ਕਰਦੇ ਕਰਦਿਆਂ ਆਹ ਸੜਕ ਦੀ ਜਿਹੜੀ ਹਾਲਤ ਹੈ, ਉਹ ਖੱਡ ਦੇ ਵਿੱਚ ਗੱਡੀ ਡਿੱਗੀ, ਗੱਡੀ ਸਾਡੀ ਪਲਟ ਗਈ। ਵਿੱਚ ਗੁਰਬਾਣੀ ਦੀਆਂ ਪੋਥੀਆਂ ਵੀ ਸੀਗੀਆਂ, ਜੋ ਮੈਂ ਕਥਾ ਵੀ ਉੱਥੇ ਕਰਦਾ ਸੀ, ਉਹ ਮੇਰੀਆਂ ਪੋਥੀਆਂ ਨਿੱਜੀ ਸੀਗੀਆਂ, ਉਹ ਵੀ ਬੈੱਡ ਦੇ ਨਾਲ ਥੱਲੇ ਡਿੱਗੀਆਂ ਕਰੀਬ ਵੀਹ ਫੁੱਟ ਥੱਲੇ।
ਤੇ ਬਾਕੀ ਜਾਨੀ ਵੀ ਨੁਕਸਾਨ ਤੋਂ ਤੋਂ ਸੱਠ ਫੀਟ ਤੋਂ ਬਚ ਬਚਾਅ ਹੋ ਗਿਆ ਤੇ ਸਮਾਨ ਮੇਰਾ ਜਿਹੜਾ ਸੀ ਉਹ ਬਹੁਤ ਨੁਕਸਾਨਿਆ ਗਿਆ ਜੀ। ਮੇਰਾ ਕਰੀਬ ਇੱਕ ਲੱਖ ਦਾ ਨੁਕਸਾਨ ਹੋ ਗਿਆ, ਗੱਡੀ ਦਾ ਕਰੀਬ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ ਤੇ ਇਹ ਹੋਇਆ ਸਿਰਫ ਪੁਲਿਸ ਦੀ ਨਲਾਇਕੀ ਕਰਕੇ ਹੈ ਜੀ। ਮੈਂ ਸੱਚਾਈ ਨਾਲ ਬੋਲਦਾ, ਕਿਉਂਕਿ ਜੇ ਸਾਨੂੰ ਪੁਲ ਤੋਂ ਅੱਗੇ ਲੰਘ ਲੈਣ ਦਿੰਦੇ, ਦੋ ਸੌ ਰੁਪਏ ਲਿਆ ਸੀ, ਪੰਜ ਸੌ ਲੈ ਲੈਂਦੇ, ਸਾਨੂੰ ਅੱਗੇ ਲੰਘ ਲੈਂਦੇ, ਪਰ ਉੱਥੋਂ ਸਾਨੂੰ ਦੋ ਸੌ ਰੁਪਇਆ ਲੈ ਕੇ ਵੀ ਵਾਪਸ ਕੀਤਾ, ਬੈਕ ਲਿਆਂਦਾ ਵੀ ਪਿੱਛੇ ਚਲੋ, ਪਿੱਛੇ ਚਲੋ, ਗੱਡੀ ਕਰੋ। ਗੱਡੀ ਸਾਡੀ ਤਾਂ ਪਲਟੀ ਹੈ। ਉਹ ਸਾਰਾ ਦੋਸ਼ ਇਹਦਾ ਪ੍ਰਸ਼ਾਸਨ ਦਾ, ਪੁਲਿਸ ਦਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਰਵਿੰਦਰਪਾਲ ਸਿੰਘ ਵਿੱਕੀ, ਸੂਬਾ ਸਕੱਤਰ, ਆੜ੍ਹਤੀ ਐਸੋਸੀਏਸ਼ਨ ਪੰਜਾਬ।
ਤਾਂ ਕੀ ਕਹੋਗੇ ਜੀ ਇਹ ਪੁਲ ਨੂੰ ਲੈ ਕੇ ਆਹ ਜਿਹੜੀ ਘਟਨਾ ਵਾਪਰੀ ਆ ਜਾਂ ਆਏ ਦਿਨ ਵਾਪਰਦੀ ਰਹਿੰਦੀ ਆ?
ਪੁਲ ਦੇ ਬਾਰੇ ਤਾਂ ਮੈਂ ਬੋਲਣ ਨੂੰ ਤਾਂ ਜੋ ਮਰਜ਼ੀ ਮੇਰੇ ਤੋਂ ਬੁਲਾ ਲਓ, ਇੰਨਾ ਬੁਰਾ ਹਾਲ ਆ। ਮਾਛੀਵਾੜਾ ਤੇ ਨਵਾਂ ਸ਼ਹਿਰ ਦੋ ਸ਼ਹਿਰਾਂ ਨੂੰ ਇਹ ਪੁਲ ਜੋੜਦਾ ਆ। ਇਹ ਪੁਲ ਦੇ ਨਾਲ ਰਿਸ਼ਤੇ ਵੀ ਬਹੁਤ ਜੁੜੇ ਆ, ਇਹ ਪੁਲ ਦੇ ਨਾਲ ਵਪਾਰ ਵੀ ਬਹੁਤ ਜੁੜਿਆ ਆ। ਪਤਾ ਨਹੀਂ ਸਾਡੀ ਸਰਕਾਰ ਕਿਉਂ ਇਸ ਪੁਲ ਵੱਲ ਅੱਖਾਂ ਬੰਦ ਕਰਕੇ ਬੈਠੀ ਆ। ਮੈਂ ਤਾਂ ਸਰਕਾਰ ਅੱਗੇ ਪੁਰਜੋਰ ਅਪੀਲ ਕਰਦਾ ਆ ਕਿ ਪੁਲ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਇਹ ਦੂਸਰਾ ਨੰਬਰ, ਇਹ ਪੁਲ ਜਿਹੜਾ ਆ ਇਹ ਡਿਫੈਂਸ ਦਾ ਦੂਸਰਾ ਰਸਤਾ ਆ। ਇੱਕ ਸਾਡੇ ਕੋਲ ਫਿਲੌਰ ਦੇ ਕੋਲ ਸਤਲੁਜ ਪੁਲ ਆ ਤੇ ਜਿਹੜਾ ਦੂਸਰਾ ਆ ਨਵਾਂ ਸ਼ਹਿਰ ਤੇ ਮਾਛੀਵਾੜੇ ਦਾ, ਇਹ ਪੁਲ ਜਿਹੜਾ ਇਹ ਡਿਫੈਂਸ ਵਾਸਤੇ ਵੀ ਸਰਕਾਰ ਨੇ ਇਹ ਜਦੋਂ ਬਣਾਇਆ ਸੀ ਤਾਂ ਡਿਫੈਂਸ ਵਾਸਤੇ ਵੀ ਉਹਨਾਂ ਨੇ ਇਹ ਪਲੀ ਨਾਲ ਲਈ ਸੀ।
ਇਹ ਕੀ ਕਿੰਨੇ ਕੁ ਟਾਈਮ ਤੋਂ ਤੁਹਾਨੂੰ ਲੱਗ ਰਿਹਾ ਖਰਾਬ ਹੋਇਆ, ਤੁਸੀਂ ਦੇਖ ਰਹੇ ਹੋ ਅਕਸਰ?
ਥੋੜਾ ਟਾਈਮ ਹੀ ਚੱਲਿਆ, ਉਸ ਤੋਂ ਬਾਅਦ ਤਾਂ ਖਰਾਬ ਹੀ ਰਿਹਾ ਹੈ। ਕਦੇ ਕੋਈ ਟੁੱਟ ਜਾਂਦਾ, ਕਿਤੋਂ ਟੁੱਟ ਜਾਂਦਾ, ਕਦੇ ਕਿਤੋਂ ਟੁੱਟ ਜਾਂਦਾ ਸੀ। ਪੁਲ ਤਾਂ ਚੱਲਿਆ ਹੀ ਨਹੀਂ ਹੈਗਾ, ਚੱਜ ਨਾਲ ਤਾਂ ਚੱਲਿਆ ਹੀ ਨਹੀਂ ਹੈਗਾ। ਲਾਈਟਾਂ ਇਹਦੀਆਂ ਬੰਦ ਪਈਆਂ ਆ, ਸੋਲਰ ਲਾਈਟਾਂ ਨਾਲ ਲਾਈਆਂ ਸੀਗੀਆਂ ਪਹਿਲਾਂ, ਜਦੋਂ ਚੱਲਿਆ ਆ ਬਹੁਤ ਵਧੀਆ ਤਰੀਕੇ ਨਾਲ ਚੱਲਿਆ, ਉਸ ਤੋਂ ਬਾਅਦ ਤਾਂ ਚੱਲਿਆ ਹੀ ਨਹੀਂ ਹੈਗਾ ਪੁਲ।
ਆ ਪਿਛਲੇ ਤਕਰੀਬਨ ਇੱਕ ਸਾਲ ਤੋਂ ਇਹ ਬੰਦ ਪਿਆ ਜੀ, ਕੀ ਦੇਖ ਰਹੇ ਹੋ? ਟੁੱਟਿਆ ਪਿਆ ਪਰ ਆਵਾਜਾਈ ਲੰਘੀ ਜਾਂਦੀ ਹੈ।
ਇਹ ਤਾਂ ਅਸੀਂ ਇਹ ਤਾਂ ਅਸੀਂ ਇੱਕ ਧੱਕੇ ਨਾਲ ਜਾ ਰਹੇ ਹਾਂ, ਪਰ ਸਾਨੂੰ ਜਦੋਂ ਪੁਲ ਤੋਂ ਅਸੀਂ ਕ੍ਰਾਸ ਕਰਦੇ ਸਾਨੂੰ ਡਰ ਲੱਗਦਾ ਕਿਤੇ ਅਸੀਂ ਉਹਨਾਂ ਉਹਦੇ ਵਿੱਚ ਡਿੱਗ ਜਾਈਏ।
ਭਾਰੀ ਵਾਹਨ। ਫਿਰ ਤੁਸੀਂ ਹੋਰ ਰਸਤਾ ਕਿਉਂ ਨਹੀਂ ਅਪਣਾਉਂਦੇ?
ਕਿੱਧਰ ਦੀ ਜਾਈਏ? ਉਧਰੋਂ ਸਾਨੂੰ ਚਾਰ ਘੰਟੇ ਲੱਗਦੇ, ਇੱਥੋਂ ਅਸੀਂ ਅੱਧੇ ਘੰਟੇ ਨਵੇਂ ਸ਼ਹਿਰ ਜਾ ਪਹੁੰਚੀਦਾ। ਸਾਡਾ ਅੱਧਾ ਨਵੇਂ ਸ਼ਹਿਰ ਰਸਤਾ ਕਿੰਨਾ ਆ ਸਾਡਾ? ਉਧਰੋਂ ਅਸੀਂ ਆਵਾਂਗੇ ਤਾਂ ਸਾਢੇ ਤਿੰਨ ਚਾਰ ਘੰਟੇ ਲੱਗਦੇ ਆ। ਇੱਧਰ ਨਵੇਂ ਸ਼ਹਿਰ ਨੂੰ ਅਸੀਂ ਅੱਧੇ ਘੰਟੇ 'ਚ ਪਹੁੰਚ ਜਾਣਾ। ਇਹ ਵੀਹ ਕੰਮ ਨਵੇਂ ਸ਼ਹਿਰ ਕਰਨੇ ਹੁੰਦੇ ਆ। ਸਾਡਾ ਵਪਾਰ ਵੀ ਆ ਤੇ ਸਾਡਾ ਕੰਮਕਾਰ ਵੀ ਆ, ਸਾਡੇ ਰਿਸ਼ਤੇਦਾਰੀਆਂ ਵੀ ਆ। ਮੈਂ ਹੁਣ ਜਲੰਧਰ ਜਾ ਰਿਹਾ ਆ ਤੇ ਜੇ ਮੈਂ ਲੁਧਿਆਣੇ ਵੱਲੋਂ ਜਾਊਂਗਾ ਤਾਂ ਮੈਨੂੰ ਢਾਈ ਘੰਟੇ ਲੱਗਣੇ, ਇੱਧਰੋਂ ਮੈਂ ਘੰਟੇ 'ਚ ਜਲੰਧਰ ਪਹੁੰਚ ਜਾਣਾ ਆ।
ਇੱਕ ਇਹ ਹੈਵੀ ਵਾਹਨਾਂ ਲਈ ਬੰਦ ਕੀਤਾ ਗਿਆ, ਤਾਂ ਤੁਸੀਂ ਦੇਖ ਰਹੇ ਹੋ ਕਿ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਤੁਸੀਂ ਵੀ ਕਿਤੇ ਕੋਸ਼ਿਸ਼ ਕੀਤੀ ਹੈ ਇਸ ਦੇ ਪ੍ਰਤੀ ਦੇਖਣ ਨੂੰ?
ਹੈਵੀ ਵਾਹਨ ਤਾਂ ਲੰਘੀ ਜਾਂਦੇ ਆ, ਰੱਬ ਆਸਰੇ ਲੰਘੀ ਜਾਂਦੇ ਆ, ਬਾ ਅੱਗੇ ਪਿੱਛੇ ਹੋ ਕੇ ਲੰਘੀ ਜਾਂਦੇ, ਕੋਈ ਲੰਘਾਈ ਜਾਂਦੇ ਆ।
ਤੇ ਜੀ ਮੈਂ ਐਸ ਮੰਗਾ ਸਿੰਘ ਨਾਮ ਮੇਰਾ ਜੀ।
ਰਾਤ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜਾ ਕਿ ਟਿੱਪਰ ਨੂੰ ਬੈਕ ਕੀਤਾ ਗਿਆ, ਜਿਹਦੇ ਵਿੱਚ ਮਹਾਰਾਜ ਦੇ ਸਰੂਪ ਦੀ ਪੋਥੀਆਂ ਸੀਗੀਆਂ। ਕੀ ਕਹੋਗੇ ਜੀ? ਨਾਲੇ ਉਹਨਾਂ ਤੋਂ ਪੈਸੇ ਦੀ ਮੰਗ ਕੀਤੀ।
ਅਸ- ਇਹ ਸਰ ਜੀ, ਅਸਲ ਵਿੱਚ ਮੈਂ ਅੱਜ ਸਵੇਰੇ ਡਿਊਟੀ ਤੇ ਆਇਆ, ਜੋ ਰਾਤ ਦੀ ਗੱਲ ਨਾ ਹੋਈ, ਮੈਨੂੰ ਇੱਥੇ ਆ ਕੇ ਪਤਾ ਲੱਗਾ ਸਵੇਰੇ।
ਹੂੰ।
ਉਹਨਾਂ ਨੇ ਦੱਸਿਆ ਬੱਕੇ ਬਹੁਤ ਮਾੜੀ ਗੱਲ ਤੇ ਉਹਨੇ ਮੰਦਭਾਗੀ ਹੈ ਗੱਲ ਇਹ, ਜੋ ਕਿਸੇ ਦੇ ਨੁਕਸਾਨ ਚ ਕਰਾਇਆ ਇਹਨੇ।
ਤੁਹਾਨੂੰ ਉਹਨਾਂ ਨੇ ਮਸਲਾ ਕੀ ਦੱਸਿਆ ਵੀ ਟਰੱਕ ਪਲਟਿਆ ਕਿਵੇਂ ਆ? ਤੁਹਾਨੂੰ ਵੀ ਤਾਂ ਕੋਈ ਜਾਣਕਾਰੀ ਦਿੱਤੀ ਹੋਣੀ ਹੈ।
ਇਹ ਸਰ ਜੀ, ਉਹਦਾ ਕੋਈ ਹੋਮਗਾਰਡ ਦਾ ਜਵਾਨ ਹੈ ਪਰਲੇ ਪਾਸੇ, ਉਸਨੇ ਉਹ ਟਰਾਲੀ ਵਾਲੇ ਕੋਲ ਦੋ ਸੌ ਰੁਪਈਆ ਲਿਆ ਤੇ ਹਾਂਜੀ, ਲੈ ਕੇ ਵੀ ਉਹਨਾਂ ਨੇ ਗਲਤ ਸਲੂਕ ਕੀਤਾ, ਉਹਨੇ ਬਹਿ ਗਲਤੀ ਕੀਤਾ ਉਸਨੇ
ਹਾਂਜੀ, ਅੱਛਾ ਜੀ, ਲਿਆ, ਠੀਕ ਹੈ,
ਇਹ ਟਰੱਕ ਲੰਘਣ ਦੋਗੇ ਜੀ ਹੁਣ ਜਾਂ ਨਹੀਂ?
ਸਰ।
ਠੀਕ ਹੈ।
ਨਹੀਂ ਸਰ ਜੀ, ਭਰੇ ਟਰੱਕ ਨਹੀਂ ਅਸੀਂ ਲੰਘਣ ਸਕਦੇ।
ਉਹਦੇ ਕਿਤੇ ਕੋਈ ਘਰ ਦਾ ਸਮਾਨ ਹੈ ਜੀ ਘਰੇਲੂ, ਉਹ ਕਿਹੜਾ ਵਜਨ ਬਹੁਤ ਜ਼ਿਆਦਾ ਜੀ।
ਨਹੀਂ, ਉਹ ਜੋ ਘਰੇਲੂ ਪਰਿਵਾਰਕ ਵਾਲਾ ਹੋਊਗਾ, ਉਹਨੂੰ ਸਰ ਅਸੀਂ ਨਹੀਂ ਰੋਕਾਂਗੇ, ਉਹ ਘਰ ਪਰਿਵਾਰ।
ਉਹ ਰਾਤ ਰੋਕਿਆ ਗਿਆ, ਉਹ ਘਰੇਲੂ ਸਮਾਨ ਦਾ ਹੀ ਕੋਈ
ਇਹ ਸਰ ਜੀ ਉਸ ਗ- ਇਨਸਾਨ ਨੇ ਗਲਤ ਕੀਤਾ ਜਿਸ ਨੇ ਵੀ ਕੀਤਾ, ਪਰ ਅਸੀਂ
ਠੀਕ ਹੈ ਜੀ,
ਦੇਖੋ ਇੱਕ ਮਿੰਟ,
ਤਾਂ ਚਾਹੁੰਦੇ ਪਰਿਵਾਰਕ ਜੋ ਉਹਦੇ ਨਾਲ ਜਾਣਾ ਉਹਨਾਂ ਦੇ ਇਕੱਠੇ ਆ, ਇਹ ਅਸੀਂ ਉਹਨਾਂ ਨੂੰ ਥੋੜ੍ਹੀ ਰੋਕਾਂਗੇ।
ਕੌਣ ਮੁਲਾਜ਼ਮ ਸੀਗਾ ਰਾਤੀ? ਰਾਤੀ ਕੌਣ ਮੁਲਾਜ਼ਮ ਸੀਗਾ ਉਹ?
ਤੇ ਸਰ ਜੀ, ਉਹ ਹੋਮਗਾਰਡ ਦਾ ਪਰਲੇ ਪਾਸੇ, ਮੈਂ ਨਾਮ
ਕਿਆ ਨਾਮ ਹੈ? ਨਾਮ ਕੀ?
ਨਾਮ ਕੀ ਹੈ ਉਹਦਾ?
ਮੈਂ ਨਾਂ ਸਰ ਪੂਰਾ ਨਹੀਂ ਗਾ, ਮੈਂ ਨਾਂ ਦਾ ਦੱਸ ਦਵਾਂ, ਉਹ ਹੋਮਗਾਰਡ ਵਾਲੇ ਆ, ਅਸੀਂ ਇੱਧਰ ਹੀ ਰਹਿੰਦੇ, ਡਿਊਟੀ ਸਾਡੀ ਪਰਲੇ ਪਾਸੇ ਆ।
ਡਿਊਟੀਆਂ ਤੁਹਾਡੇ ਵੱਲੋਂ ਹੀ ਲਾਈਆਂ ਜਾਂਦੀਆਂ ਉਧਰ ਵੀ?
ਨਹੀਂ ਨਹੀਂ ਸਰ, ਅਸੀਂ ਨਹੀਂ, ਇਹਦੇ ਹੋਮਗਾਰਡ ਵਾਲੇ ਇਹਨਾਂ ਦੇ ਇੰਚਾਰਜ ਲਾਉਂਦੇ ਆ ਉਧਰ।
ਹਾਂਜੀ, ਜਿਹੜੇ ਉਧਰ ਪੁਲਿਸ ਮੁਲਾਜ਼ਮ ਨੇ, ਪਿਛਲੀ ਵਾਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਜਿਹੜੇ ਇਧਰੋਂ ਟਿੱਪਰ ਟਰਾਲੇ ਭਰੇ ਹੋਏ ਆ ਜਾਂਦੇ ਆ, ਉਹ ਕਹਿੰਦੇ ਸਾਨੂੰ ਫਿਰ ਉਧਰੋਂ ਲੰਘਾਣੇ ਪੈਂਦੇ ਆ।
ਨਹੀਂ ਸਰ ਜੀ, ਇਸ ਤਰ੍ਹਾਂ ਨਹੀਂ।
ਜਿਹੜੇ ਕਹਿੰਦੇ ਉਧਰੋਂ ਆ ਜਾਂਦੇ, ਇਧਰੋਂ ਤੁਹਾਨੂੰ ਲੰਘਾਣੇ ਪੈਂਦੇ ਆ।
ਜਦੋਂ ਪਹਿਲਾਂ ਦੇਖੋ ਜੀ, ਪਹਿਲਾਂ ਜੇ ਕੋਈ ਹੁਣ ਜਾਣਕਾਰ ਦਾ ਪਹਿਲਾਂ ਅਫਸਰਾਂ ਦਾ ਕੋਈ ਹੁਕਮ ਹੋਵੇ ਤੇ ਫਿਰ ਉਹਨੂੰ ਤਾਂ ਭੇਜਣਾ, ਅਸੀਂ ਭੇਜਣਾ ਪੈਣਾ ਸਾਨੂੰ।
ਹਾਂਜੀ, ਅੱਛਾ, ਅਫਸਰਾਂ ਦੇ ਹੁਕਮ ਦੇ ਨਾਲ ਤੁਸੀਂ ਕੱਢ ਦਿੰਦੇ ਹੋ।
ਹਾਂਜੀ, ਕੋਈ ਨਾ ਕੋਈ ਹੁਕਮ ਦਿੰਦਾ ਜੀ।
ਅੱਛਾ ਜੀ।
ਨਹੀਂ, ਰੇਤੇ ਦੇ ਟਿੱਪਰ ਵੀ ਲੰਘਦੇ ਰਾਤ ਨੂੰ ਇੱਥੋਂ?
ਸਰ, ਮੇਰੇ ਹੁਣ ਮੇਰੀ ਡਿਊਟੀ 'ਚ ਤਾਂ ਨਹੀਂ ਨਿਕਲੇ।
ਡੇਲੀ ਲੰਘਦੇ ਆ ਜੀ, ਦਿਨ ਚ ਵੀ ਲੰਘਦੇ ਆ।
ਸਰ, ਜਿਹੜੇ ਮਾਛੀਵਾੜਾ ਸਾਹਿਬ ਸਾਡੇ ਕੋਲ ਪਹੁੰਚਦੇ ਨੇ, ਚਾਹੇ ਰੇਤੇ ਦੇ ਟਿੱਪਰ ਨੇ, ਚਾਹੇ ਭਾਰੀ ਵਾਹਨ ਨੇ, ਉਹ ਪੁਲ ਤੋੜ ਕੇ ਲੰਘਦੇ ਨੇ ਜਾਂ ਮਤਲਬ ਫਿਰ ਉਹ ਕਿਹੜੇ ਤਰੀਕੇ ਲੰਘਦੇ ਨੇ?
ਹਾਂਜੀ, ਕਿੱਧਰੋਂ ਜੀ ਤੂੰ?
ਇਹ ਇਸੇ ਰਸਤੇ ਤੇ ਹੀ ਲੰਘਦੇ ਆ।
ਇਸੇ ਰਸਤੇ ਲੰਘਦੇ ਨੇ ਕਿਉਂਕਿ ਜਦੋਂ ਹੋਰ ਤਾਂ ਕੋਈ ਰਸਤਾ ਹੈ।
ਨਹੀਂ, ਅੱਜ ਸਰ ਸਵੇਰ ਦਾ ਤਾਂ ਕੋਈ ਨਹੀਂ ਗਿਆ ਤੂੰ। ਆਹ ਸਾਡੀ ਸਵੇਰ ਦੀ ਡਿਊਟੀ ਲੱਗੀ ਜਾਂਦੀ ਏ।
ਨਹੀਂ, ਰਾਤ ਨੂੰ, ਰਾਤ ਰਾਤ ਦੀ ਗੱਲ।
ਉਹ ਤੁਸੀਂ ਉੱਧਰ ਦੇਖੋ, ਲਾਈਨਾਂ ਲੱਗੀਆਂ ਪਰਲੇ ਸਾਈਡ ਤੇ,
ਹਾਂਜੀ,
ਤੇ ਬਾਕੀ ਵਾਪਸ ਵੀ ਮੋੜੇ ਆ ਅਸੀਂ।
ਦੇਖੋ ਜੀ, ਇਹ ਤਾਂ ਜਦੋਂ ਜਦੋਂ ਮੀਡੀਆ ਆ ਜਾਂਦਾ ਜੀ, ਉਦੋਂ ਲਾਈਨਾਂ ਲੱਗ ਜਾਂਦੀਆਂ ਨੇ ਜੀ ਇਹ। ਬਾਅਦ ਦੇ ਵਿੱਚ ਫਿਰ ਕੱਲੀ ਕੱਲੀ ਗੱਡੀ ਨਿਕਲ ਜਾਂਦੀ।
ਨਹੀਂ ਸੀ ਸਾਨੂੰ ਸਰ ਤੁਹਾਡਾ ਤੇ
ਚਲੋ ਹੁਣ ਦੀ ਜਾਣਕਾਰੀ ਦਿਓ ਜੀ, ਹੁਣ ਜਿਹੜੇ ਇਹ ਟਿੱਪਰ ਬੰਦ ਆ ਜਾਂ ਚੱਲ ਰਹੇ ਨੇ?
ਫਿਰ ਤਾਂ ਬੰਦ ਹੈ ਜੀ ਸਰ, ਇਹ ਤੋਂ ਜ਼ਿਆਦਾ ਖਰਾਬ ਹੋ ਗਿਆ ਪ੍ਰੋਬਲਮ, ਉਹਦੇ ਕਰਕੇ ਤਾਂ ਕੀਤਾ ਬੰਦ ਕੀਤਾ ਇਹ।
ਕਿੰਨੀ ਦੇਰ ਲਈ? ਹਾਂਜੀ, ਨਹੀਂ ਕਿੰਨੇ ਘੰਟੇ ਲਈ ਬੰਦ ਆ?
ਇਹ ਸਰ ਟਾਈਮ ਤਾਂ ਕੋਈ ਮਿਲਿਆ ਨਹੀਂ, ਜਦੋਂ ਅਫਸਰ ਹੁਕਮ ਹੋਣਗੇ ਤੇ ਭੇਜ ਦਾਂਗੇ।
ਅੱਛਾ, ਘੰਟਿਆਂ ਲਈ ਬੰਦ ਆ ਜਾਂ ਦਿਨਾਂ ਲਈ ਬੰਦ ਆ?
ਨਹੀਂ ਨਹੀਂ ਨਹੀਂ, ਇਹ ਤਾਂ ਸਰ ਸਵੇਰ ਦੇ ਆਈ ਤਾਂ ਇਹ ਤਾਂ ਰੁਕੇ ਆ।
ਠੀਕ ਹੈ।
ਠੀਕ ਹੈ, ਚਲੋ ਬਸ।